ਇਹੋ ਜੇ ਵਕਤ ਹੋਰ ਕੀਨੇ ਵੋੜਨਾ, ਕੋਈ ਤੁਹਾਡੇ ਵਰਗਾ ਸਹਾਰਾ ਔਰ ਨਾ, ਕੋਈ ਤੁਹਾਡੇ ਵਰਗਾ ਸਹਾਰਾ ਔਰ ਨਾ।
ਹਾਂਜੀ, ਤੁਹਾਡੇ ਬਿਨਾ ਸਾਰੇ ਹੀ ਸਹਾਰੇ ਫਾਨੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਿਆ ਜਾਨੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਿਆ ਜਾਨੀਆਂ।
ਹੋ ਕੀਤੇ ਕਾਰਨਾਮੇ, ਕੀਤੇ ਕਾਰਨਾਮੇ ਇਹ ਨਿਰਾਲੇ ਤੋਂ ਬੜੇ, ਆ ਵਿੱਚੋਂ ਬਚਾ ਲੈ ਬਿੱਲੀ ਦੇ ਬਲੂੰਗੜੇ, ਆ ਵਿੱਚੋਂ ਬਚਾ ਲੈ ਬਿੱਲੀ ਦੇ ਬਲੂੰਗੜੇ।
ਹਾਂਜੀ, ਤੁਹਾਡੇ ਨਵੇਂ ਚੋਜ ਲਾਉਂਦੇ ਹੈ ਹੈਰਾਨੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਾ ਜਾਨੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਾ ਜਾਨੀਆਂ।
ਓਏ ਓਵੇਂ ਜਿਵੇਂ ਓਵੇਂ ਜਿਵੇਂ ਸੁਣੋ ਮੇਰੀ ਫਰਿਆਦ ਨੂੰ, ਬੌੜੇ ਸੀ ਜਿਕਣ ਤੁਸੀਂ ਪ੍ਰਹਿਲਾਦ ਨੂੰ, ਬੌੜੇ ਸੀ ਜਿਕਣ ਤੁਸੀਂ ਪ੍ਰਹਿਲਾਦ ਨੂੰ।
ਹਾਂਜੀ, ਮਾਰਿਆ ਸੀ ਹਰਨਾਕਸ਼ ਗੁਮਾਨੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਿਆ ਜਾਨੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਾ ਜਾਨੀਆਂ।
ਓ ਤੰਦੂਏ ਦੇ ਕੋਲੋਂ ਗਜ ਨੂੰ ਛਡਾਇਆ ਤੋਂ, ਭੱਜਾ ਨੰਗੇ ਚਾਰਨੀ ਤੌਰ ਤੇ ਆਇਆ ਤੋਂ, ਭੱਜਾ ਨੰਗੇ ਚਾਰਨੀ ਤੌਰ ਤੇ ਆਇਆ ਤੋਂ।
ਹਾਂਜੀ, ਐਸੀਆਂ ਕਰੋੜਾਂ ਤੁਹਾਡੀਆਂ ਕਹਾਣੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਾ ਜਾਨੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਾ ਜਾਨੀਆਂ।
ਓ ਭਗਤਾਂ ਦੇ ਕਰੇ, ਭਗਤਾਂ ਦੇ ਕਰੇ ਪਰ ਤੱਖ ਕਾਜ ਤੋਂ, ਜਿਕਣ ਦਰੋਪਤੀ ਦੀ ਰੱਖੀ ਲਾਜ ਤੋਂ, ਜਿਕਣ ਦਰੋਪਤੀ ਦੀ ਰੱਖੀ ਲਾਜ ਤੋਂ।
ਹਾਂਜੀ, ਦਿੱਤੀ ਨਾ ਸਭਾ ਦੇ ਵਿੱਚ ਹੋਣ ਹਾਨੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਿਆ ਜਾਨੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਿਆ ਜਾਨੀਆਂ।
ਓ ਮੈਂ ਵੀ ਗੋਲਾ ਨਾਨਕਾ ਤੁਮਾਰੇ ਦਰ ਦਾ, ਮੈਂ ਵੀ ਗੋਲਾ ਨਾਨਕਾ ਤੁਮਾਰੇ ਦਰ ਦਾ, ਮੈਨੂੰ ਤੁਹਾਡੀ ਗੱਦੀ ਤੇ ਬਹੁਤ ਸ਼ਰਧਾ, ਮੈਨੂੰ ਤੁਹਾਡੀ ਗੱਦੀ ਤੇ ਬਹੁਤ ਸ਼ਰਧਾ।
ਹਾਂਜੀ, ਅੰਤਰ ਜਾਮੀ ਬਰਮ ਗਿਆਨੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਿਆ ਜਾਨੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਾ ਜਾਨੀਆਂ।
ਓ ਪਹਿਲਾਂ ਆ ਕੇ ਤੁਹਾਡਾ ਹੀ ਦੀਦਾਰ ਵੇਖੂੰ ਮੈਂ, ਪਹਿਲਾਂ ਆ ਕੇ ਤੁਹਾਡਾ ਹੀ ਦੀਦਾਰ ਵੇਖੂੰ ਮੈਂ, ਨਾਲੇ ਸਵਾ ਪੰਜ ਸੌ ਮੋਹਰ ਟੇਕੂੰ ਮੈਂ, ਨਾਲੇ ਸਵਾ ਪੰਜ ਸੌ ਮੋਹਰ ਟੇਕੂੰ ਮੈਂ।
ਹਾਂਜੀ, ਪ੍ਰਗਟ ਹੋ ਜਾ ਧਰਮ ਦੇ ਬਾਨੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਿਆ ਜਾਨੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਿਆ ਜਾਨੀਆਂ।
ਓ ਦਰਬਾਰਾ ਸਿੰਘ ਨੂੰ ਭਰੋਸਾ ਤੇਰੇ ਤੇ, ਕਰੋ ਸੱਚੇ ਪਾਤਸ਼ਾਹ ਮਿਹਰ ਮੇਰੇ ਤੇ, ਕਰੋ ਸੱਚੇ ਪਾਤਸ਼ਾਹ ਨਦਰ ਮੇਰੇ ਤੇ।
ਹਾਂਜੀ, ਮਹਾਰਾਜ ਕਰ ਦਿਓ ਮਿਹਰਬਾਨੀਆਂ,
ਬੌੜ ਮੇਰੇ ਬਾਰ ਵੀ ਦਿਲਾਂ ਦਿਆ ਜਾਨੀਆਂ, ਬੌੜ ਮੇਰੇ ਬਾਰ ਵੀ ਦਿਲਾਂ ਦਿਆ ਜਾਨੀਆਂ।